ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤਿਆਰ ਹੋ ਗਏ ਤੇ ਅੱਜ ਚੱਲੇ ਆਂ ਅੱਜ ਵਿਆਹ ਨੂੰ। ਅੱਜ ਆੜਤੀ ਦੇ ਮੁੰਡੇ ਦਾ ਵਿਆਹ ਏ, ਉੱਥੇ ਨੂੰ ਚੱਲੇ ਆਂ ਰੋਪੜ।
ਵਿਆਹ ਤਾਂ ਹੋ ਲਿਆ, ਮੈਨੂੰ ਲੱਗਦਾ ਪਾਰਟੀ ਅੱਜ।
ਬਾਕੀ ਇੱਧਰ ਹਸਵੀਰ ਨੇ ਵੀ ਟਰਾਲਾ ਰਾਤ ਭਰ ਲਿਆ ਤਾਂ ਮੀਂਹ ਪੈ ਗਿਆ ਸਵੇਰੇ ਖਾਸਾ, ਚਲੋ ਚੰਗਾ ਹੋ ਗਿਆ, ਉਹਦੇ ਕਰਕੇ ਰਾਤ ਇਹਨੇ ਭਰ ਕੇ ਖੜਾ ਲਿਆ ਤਾਂ, ਨਹੀਂ ਅੱਜ ਬਹੁਤ ਔਖਾ ਹੋ ਜਾਣਾ ਤਾਂ। ਲਓ ਜੀ, ਮੀਂਹ ਤਾਂ ਪਾਣੀ ਖੜਾ ਗਿਆ ਐਨ ਐਨ ਪੂਰਾ ਕਣਕਾਂ ਜੋਗਾ ਮੀਂਹ ਹੋ ਗਿਆ ਮੀਂਹ। ਲਓ ਜੀ, ਰਾਤ ਫਿਰ ਟਰਾਲਾ ਫਿਰ ਭਰ ਕੇ ਕੱਢ ਲਿਆ ਤੇ ਬਾਕੀ ਲਿਆ ਕੇ ਇੰਨਾ ਲਿਆ ਕੇ ਦੋ ਟਰਾਲੀਆਂ ਪੂਰੇ ਲਿਆ ਕੇ ਪਾ ਲਏ ਆ। ਬਾਕੀ ਦੇਖਦੇ ਆ ਹੁਣ ਪਰਸੋਂ ਨੂੰ ਜਾਊਗਾ ਕਿੰਨਾ ਕੁ ਹੁੰਦਾ ਇਹ ਟਰਾਲਾ। ਫਿਰ ਜੱਗੇ ਵਾਲਾ ਪਾ ਲਿਆ ਤਾਂ ਇਹਨੇ, ਅਠਾਰਾਂ ਫੁੱਟ ਆ ਇਹ ਸ਼ੁਕਲਾ ਫਾਰਮ।
ਟੁੱਟ ਗਿਆ ਟਰਾਲਾ।
ਇਹ ਟਰਾਲਾ ਜੱਗੇ ਵਾਲਾ ਜੀ, ਜੱਗੇ ਵਾਲਾ। ਲਓ ਜੀ, ਸੂਰਜ ਵੀ ਲੱਗਿਆ ਮਾੜਾ ਜਿਹਾ ਦੇਖਣਾ।
ਹਾਂ,
ਮਿਲੋ ਜੀ ਇੱਧਰ ਹਰਸ਼ਵੀਰ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ।
ਹੋਰ ਫਿਰ ਕਿਵੇਂ ਆ?
ਠੀਕ ਆ।
ਹੂੰ, ਚੱਲ ਵਿਆਹ ਕਮਾ ਲਈਏ।
ਨਾ ਜਾਇਓ ਤੁਸੀਂ, ਹੂੰ, ਬਾਪੂ ਨੂੰ ਲੈ ਜਾਓ ਫਿਰਦਾ।
ਹੂੰ, ਅੱਛਾ, ਉਹ ਮੇਰੇ ਨੂੰ ਹੁਣ ਕੱਲ੍ਹ ਨੂੰ ਪਰਸੋਂ ਜਾਊਂਗਾ, ਉਹ ਕੱਲ੍ਹ ਨੂੰ ਦਾ ਪ੍ਰੋਗਰਾਮ ਜਾਂ ਹੈ।
ਹੂੰ, ਪਰਸੋਂ ਹੀ ਆਊਂਗਾ। ਕੱਲ੍ਹ ਨੂੰ ਰਿਸ਼ਤੇਦਾਰਾਂ ਦੇ ਆ ਲੋਹੜੀ, ਜਾਣਾ ਕੱਲ੍ਹ ਉੱਧਰ।
ਠੀਕ ਠੀਕ। ਹਾਂ ਹਾਂ
ਪਰਸੋਂ ਨੂੰ ਆਊਂਗਾ ਸਾਜਰੇ।
ਹਾਂ ਹਾਂ।
ਕੱਲ੍ਹ ਵੀ ਆਪਣੇ ਵਾਲੀ ਵੀਡੀਓ 'ਚ ਕਈ ਬਾਈ ਕਹਿੰਦੇ ਕਹਿੰਦੇ ਡੇਢ ਸੌ ਹੀ ਹੋਣਾ ਕਹਿੰਦੇ ਇਹ, ਉਹਨਾਂ ਨੂੰ ਐ ਨਹੀਂ ਪਤਾ ਵੀ ਦੋ ਸੌ ਭਰੀ ਸਵਾ ਦੋ ਸੌ ਬਾਹਰ ਪਾਈ ਲਿਆ ਕੇ।
ਅੱਛਾ, ਹਾਂ ਹਾਂ, ਉੱਥੇ ਨਾ ਆਏ ਵੀ ਜਾਂ ਟਰਾਲੀ ਕੱਢੀ ਆਪਾਂ ਨੇ, ਹਰੇਕ ਨੂੰ ਆਏਂ ਤਾਂ ਵੀ ਖਾਣੀ ਇੰਨੇ ਕੁ ਲੈ ਕੇ ਜਾਣਾ।
ਹਾਂ, ਨਹੀਂ ਨਹੀਂ, ਦੋ ਸੌ ਭਰੀ ਬਾਹਰ ਪਾਈ ਆ ਸਵਾ ਦੋ ਸੌ।
ਹੂੰ ਹੂੰ। ਨਾ ਬਾਹਰ ਬਾਕੀ ਫਾਇਦਾ ਹਰੇਕ ਉਹ ਵੀ ਲੋਕ ਜਿਹੜੇ ਇੱਧਰ ਨਵਾਂ ਸ਼ਹਿਰ ਤੇ ਆਉਂਦੇ ਆ, ਉਹ ਵੀ ਦੱਸਦੇ ਆ, ਕਹਿੰਦੇ ਅਸੀਂ ਸਭ ਬਾਹਰ ਲਿਆ ਕੇ ਪਾਉਂਦੇ ਆ, ਕਹਿੰਦੇ ਖੇਤ ਮਾ ਕਿੱਥੇ ਨਿਕਲਦੇ ਪਾਇਆ ਵਾ।
ਆਹੋ, ਖੇਤ 'ਚ ਨਹੀਂ ਬਾਈ ਆਉਂਦਾ ਸਮਾਨ।
ਹਾਂ ਹਾਂ
ਹੂੰ, ਇੱਕ ਹੈ ਵੀ ਅਠਾਰਾਂ ਫੁੱਟੀ ਆ ਵੈਸੇ, ਲੰਬਾਈ ਦਾ ਨਹੀਂ ਪਤਾ ਲੱਗਦਾ, ਖਾਸੀ ਲੰਬਾਈ ਹੋ ਜਾਂਦੀ ਆ।
ਹਾਂ ਹਾਂ, ਲੰਬਾਈ ਦਾ ਫਰਕ ਪੈ ਜਾਂਦਾ, ਇਹ ਤਾਂ ਹੈ।
ਹੋ ਜਾਣਾ ਦੋ ਸੌ ਦੇ ਉੱਤੇ ਸੱਟੇ ਚੱਲ ਜਾਣਾ।
ਹੁਣ ਕਿੱਥੇ ਅਠਾਰਾਂ ਫੁੱਟੀਆਂ, ਕਿੱਥੇ ਉੱਥੇ ਤੀਹ ਤੀਹ ਫੁੱਟੀਆਂ ਆਉਂਦੀਆਂ ਏ।
ਦੇਖ ਲੈ, ਇਹਦਾ ਛੋਟੀ ਜਿਹੀ ਲੱਗਣੀ ਸੀ।
ਹਾਂ, ਔਰ ਇਹਦੇ ਐਂ ਲੱਗਦੇ ਵੀ ਕਿੰਨਾ ਬਲ ਪਾਇਆ ਵਾ, ਕਿੰਨਾ ਪਾਇਆ ਵਾ, ਉੱਥੇ ਛੋਟੀ ਜਿਹੀ ਹੋ ਜਾਂਦੀ ਹੈ।
ਹੂੰ, ਉਹਦਾ ਹੈ ਉਹ
ਹੂੰ ਹੂੰ।
ਦੇਖਦੇ ਆ ਹੁਣ ਬਣਦਾ ਕਿਆ ਨਿਕਲਿਆ ਸੂਰਜ ਮਾੜਾ ਮਾੜਾ।
ਹਾਂ, ਦੇਖੂਗਾ ਦਊਗਾ ਟਾਈਮ ਹੁਣ ਤਾਂ।
ਹੂੰ, ਕੱਲ੍ਹ ਨੂੰ ਤਾਂ ਧੁੱਪੇ ਆ ਮੈਨੂੰ ਲੱਗਦਾ।
ਹੂੰ, ਕੱਲ੍ਹ ਨੂੰ ਧੁੱਪ ਦੱਸਦਾ।
ਹਲੇ ਠੀਕ ਆ ਜਿੰਨਾ ਕੁ ਪੈ ਲਿਆ, ਪਾਣੀ ਪੂਣੀ ਨਹੀਂ ਹੈਗਾ ਹਲੇ ਕਣਕਾਂ।
ਹਾਂ ਹਾਂ, ਹਲੇ ਹਿਸਾਬ ਦੀ ਕਣਕਾਂ ਜੋਗਾ ਵਧੀਆ ਹੋ ਗਿਆ ਵੈਸੇ।
ਹਾਂ, ਕਣਕਾਂ 'ਚ ਵੀ ਨਹੀਂ ਪਾਣੀ ਨੂੰ।
ਹਾਂ ਹਾਂ, ਇੰਨਾ ਕੁ ਪਏ ਬਹੁਤ ਹੈ, ਇਹਨੂੰ ਕੰਮ ਖੜਾ ਗਿਆ ਸਭ ਦੇ।
ਹੂੰ, ਆਹੋ, ਕੰਮ ਤਾਂ ਰੁਕ ਗਿਆ।
ਹੂੰ ਹੂੰ। ਹਾਂ ਹਾਂ।
ਬਈਏ ਨੂੰ ਬੁਲਾਇਆ ਮੈਂ, ਆ ਜਾ ਮਾੜਾ ਸਫਾਈ ਕਰੀ ਦੀ ਆਲੇ ਦੁਆਲੇ ਦੇ, ਪੱਤੀ ਜਿਹੀ ਝਾੜ ਦੇ ਮਹਾਂ ਜਿਹੜੀ ਹੈਗੀ ਆ, ਮੀਂਹ ਕਰਕੇ ਉਹ ਲੱਗਦੀ ਆ।
ਅੱਛਾ। ਹੂੰ ਹੂੰ, ਇਹ ਤਾਂ ਹੈ।
ਕਹਿੰਦਾ ਆਉਂਦਾ ਮੈਂ।
ਹੂੰ ਹੂੰ।
ਤੂੰ ਜਾਇਆ
ਲਓ ਜੀ, ਮੇਰੇ ਉਹਦੇ ਸੁੱਖੀ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਸੁੱਖੀ ਕਿਵੇਂ ਹੈ?
ਬਸ ਠੀਕ ਹੈ, ਵਧੀਆ।
ਕਦ ਆਇਆ ਤਾ?
ਮੈਂ ਪਰਸੋਂ ਹੂੰ ਕੱਲ੍ਹ
ਅੱਛਾ, ਠੀਕ।
ਤੇ ਰਿਸ਼ਤੇਦਾਰੀ ਮੈਂ ਲੋਹੜੀ ਦਾ ਪ੍ਰੋਗਰਾਮ ਜਿਹਾ ਕਰਨਾ ਨਾ, ਉਹਦੇ ਕਰਕੇ।
ਅੱਛਾ। ਹਾਂ ਹਾਂ, ਇਹ ਤਾਂ ਹੈ।
ਕਿੱਦਾਂ ਆਸੀ ਦੀ ਟਰਾਲੀ ਭਰੀ ਹੈ?
ਸੋਲਰ ਪਿੱਛੇ ਦੂਆ ਬਾਗਬਾਨੀ ਵਾਲਾ ਕਿਹੜੀ
ਹਾਂ, ਸਵੇਰੇ ਭਰੀ ਹੈ।
ਜਗ੍ਹਾ ਜਾਣੀ ਹੈ?
ਸਲਾਣੇ।
ਅੱਛਾ, ਹੋਰ?
ਚੱਲਦੇ ਹੁਣ ਵੀ ਮੈਂ ਕਹਿੰਦਾ ਚੱਲਦੇ ਜੀ ਉੱਥੋਂ, ਪਤਾ ਨਹੀਂ
ਬਹੁਤ ਵਧੀਆ ਨਾ।
ਉੱਥੇ ਨਹੀਂ ਜਾਣਾ ਹੁਣ?
ਪਤਾ ਨਹੀਂ ਬੰਦ ਕਰਤੇ ਇਹਨਾਂ ਨੇ, ਮੈਨੂੰ ਹੁਣ ਪਤਾ ਨਹੀਂ ਇੰਨਾ।
ਹਾਂ, ਵਿਆਹ ਨੂੰ ਚੱਲੇ ਆ। ਤੇਰਾ ਬਾਪੂ ਲੰਘ ਗਿਆ ਹੈ?
ਲੰਘ ਗਿਆ ਉਹ ਤਾਂ ਸਵੇਰੇ।
ਚੱਲ ਵਧੀਆ।
ਮੈਨੂੰ ਕਹਿੰਦਾ ਕਹਿੰਦਾ ਜਾ ਆ।
ਭਜਾਇਆ ਹੁੰਦਾ।
ਉਹ ਨਹੀਂ ਯਾਰ, ਮੈਂ ਰਾਤ ਜਾ ਕੇ ਆਇਆ ਮੈਂ ਤਾਂ ਪ੍ਰੋਗਰਾਮ ਤੇ।
ਅੱਛਾ। ਲਓ ਜੀ, ਮਿਲੋ ਇਹਦੇ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਕਾਲਾ ਆ ਚੱਲੇ ਜੀ ਵਿਆਹ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਲਓ ਜੀ, ਇੱਧਰ ਸੁਖਜੀਤ ਤੇ ਆਪਣੇ ਨਾਲ ਇੱਧਰ ਇੱਕ ਹੋਰ ਬੰਦਾ ਜੀ ਆਇਆ ਜੀ ਨਵਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੂੰ ਦਿਖਾਉਣਾ ਨਹੀਂ ਅਜੇ, ਦਿਖਾਉਣਾ ਨਹੀਂ ਹੈਗਾ।
ਪ੍ਰਧਾਨ ਜੀ। ਉਹ ਪ੍ਰਧਾਨ, ਕੀ ਹਾਲ ਹੈ?
ਵਧੀਆ ਸਰ, ਵਧੀਆ ਜੀ।
ਹਾਂ, ਬੜੇ ਦਿਨ ਬਾਅਦ ਦੇਖਿਆ ਅੱਜ।
ਬਸ ਫਿਰ ਘਰੇ ਉਲਝੇ ਪਏ ਆ, ਹੋਰ ਕਿਆ।
ਹਾਂ, ਨਿਬੜ ਗਿਆ ਕੰਮ ਕਰਦਾ?
ਹਾਂ, ਨਿਬੜ ਗਿਆ ਭਾਈ।
ਅੱਛਾ।
ਹੂੰ, ਹੋਰ ਕਿਆ।
ਇਹ ਚੱਲੀ ਜਾਣੇ ਭਾਈ ਕੰਮ,
ਕੰਮ ਚੱਲੀ ਜਾਣੇ ਜਿੰਨਾ ਚਿਰ ਜ਼ਿੰਦਗੀ ਹੈ ਨਾ।
ਹਾਂ ਹਾਂ, ਇਹ ਤਾਂ ਹੈ।
ਜਿੰਨਾ ਚਿਰ ਜ਼ਿੰਦਗੀ ਹੈ ਇੰਨਾ ਚਿਰ ਚੱਲੀ ਜਾਣੇ।
ਹਾਂ।
ਲਓ ਜੀ, ਮੀਂਹ ਪੈ ਗਿਆ। ਵਿਹਲੇ ਤਾਂ ਚੱਲ ਅੱਗੇ ਕਿਹੜੇ ਕੰਮ ਕਰਦੇ ਆ, ਵਿਹਲੇ ਹੀ ਹੁੰਨੇ ਆ।
ਵਾਹ,
ਵੈਸੇ ਵਧੀਆ ਹੋਇਆ ਪ੍ਰਧਾਨ ਅੱਜ ਹੈ।
ਹਾਂ, ਮੀਂਹ ਵਧੀਆ ਪੈ ਗਿਆ।
ਉਹ ਕਾਹਦਾ ਪੈ ਗਿਆ ਵਧੀਆ, ਕਣਕਾਂ ਤੋਂ ਪਹਿਲਾਂ ਹੀ ਸੁਰਤ ਆਈ ਹੈਗੀ ਹੈ ਜਾਂ
ਹਾਂ, ਨਹੀਂ
ਕਦ ਨਹੀਂ।
ਨਹੀਂ ਨਹੀਂ ਗਿਆ।
ਲੋੜ ਦੀ ਫਿਰ ਮੀਂਹ ਦੀ ਫੇਰ
ਆ ਲੋੜ ਤਾਂ ਦੋ ਵਜੇ ਫੇਰ ਪੂਰੀ ਕਰ ਦੇਣੀ ਨਾ, ਦੇਖਦਾ ਜਾਈ।
ਹਾਂ ਹਾਂ।
ਦੋ ਵਜੇ ਫੇਰ ਦੱਸਿਆ ਵਾ।
ਹਾਂ, ਦੋ ਵਜੇ ਪੂਰਾ ਆਏ, ਬਾਕੀ ਲੱਗ ਵੀ ਸਕਦਾ, ਕਹਿ ਨਹੀਂ ਸਕਦੇ।
ਚਲ ਕੋਈ ਨਹੀਂ। ਵੈਸੇ ਇੱਕ ਵਾਰ ਸੂਰਜ ਦਿਖ ਵੀ ਆਇਆ ਤਾਂ ਮਾੜਾ ਜਿਹਾ।
ਰਾਤ ਨਹੀਂ ਦਾ।
ਰਾਤ ਬਾਈ ਇਹ ਟਾਈਮ ਦੱਸ
ਰਾਤ ਜਦ ਮੈਂ ਆਇਆ ਭੂਰ ਭੂਰ ਕੋਈ ਕੋਈ ਕਿਣੀ ਗਿਰਦੀ ਸੀ।
ਕੈ ਵਜੇ?
ਮੈਂ ਤਿੰਨ ਵਜੇ ਆਇਆ।
ਮੈਂ ਤਿੰਨ ਵਜੇ ਤੋਂ ਬਾਅਦ ਲੱਗਿਆ ਪੈਣਾ ਹੈ।
ਇਹ ਪੈ ਉਹਦੇ ਬਾਅਦ ਨਹੀਂ, ਉਹਦੇ ਬਾਅਦ ਪਿਆ, ਪਹਿਲਾਂ ਹੈ ਨਹੀਂ ਤਾਂ।
ਅੱਛਾ ਜੀ।
ਹਾਂ, ਸਿਰੇ ਤੇ ਸਿਰੇ ਤੱਕ ਇਹ ਬੇਲੇ ਦੇ ਬਾਅਦ ਲੱਗ ਨਾ, ਚਮਕੌਰ ਸਾਹਿਬ ਤੋਂ ਬਾਅਦ ਲੱਗੇ ਕੋਈ ਕੋਈ ਕਿਣੀ ਗਿਰਨ।
ਆਹੋ, ਇੱਕ ਵਾਰੀ ਬਾਰਾਂ ਕੁ ਵਜੇ ਵੀ ਲੱਗੀ ਵੀ ਕਿੰਨੀ ਤਕੜ ਤਕੜ ਟਿੰਡਾ ਖੜ ਕੇ,
ਹਾਂ, ਜਦ ਹੋਈ ਆ ਇੱਕ ਵਾਰ ਮੜੀ ਜੀ
ਹਾਂ ਹਾਂ।
ਟਿੰਡਾ ਜਿਹਾ ਖੜ ਗਿਆ ਜਦ।
ਉਹ ਜਦ ਮੈਂ ਉੱਥੇ ਸ਼ੈੱਡ 'ਚ ਲਾਇਆ ਵਾ ਤਾ ਬਾ, ਉਹ ਦੋ ਕੁ ਮਿੰਟ, ਇੱਕ ਮਿੰਟ ਵੀ ਨਹੀਂ ਪਈ ਉਹਦਾ, ਅੱਧਾ ਮਿੰਟ ਜਦੇ ਬੰਦ ਹੋ ਗਿਆ।
ਹੂੰ ਖੜਨਾ ਕਾਹਦਾ ਮੈਂ ਸੋਹਣਾ ਪਿਆ ਵਾ, ਰੀਸਮਾ ਪੈਂਦਾ ਯਾਰ, ਹਟਿਆ ਤੇ ਤਿੰਨ ਵਜੇ ਤਾਂ ਹੀ ਪੈਂਦਾ ਹੋਇਆ।
ਸੋਹਣਾ ਮੀਂਹ ਪੈ ਲਿਆ ਯਾਰ, ਕੋਈ ਲਾਜ ਨਹੀਂ।
ਲਓ ਜੀ, ਨਿੰਮਾ ਲੱਗਿਆ ਬਾਜ ਰੇਹ ਪਾਉਣਾ ਜਵੀ ਚ। ਮਿਲਾਉਂਦੇ ਨਿੰਮੇ ਨੂੰ। ਲਓ ਮਿਲੋ ਜੀ ਨਿੰਮੇ ਨੂੰ। ਹੋਰ ਨਿੰਮੇ?
ਬਸ ਠੀਕ ਆ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਪਤਾ ਰੇ?
ਹਾਂ, ਮੈਂ ਵਾਢਾ ਲੰਮਾ ਜਾਣਾ ਹਲੇ ਨਾ ਖੇਤਾਂ 'ਚ।
ਠੀਕ ਆ। ਉਹ ਤੇਰਾ
ਉਹਦਾ ਬਰਸੀਨ 'ਚ ਵੀ ਰੇਹ ਪਾ ਕੇ ਆਉਣਾ ਨਾ।
ਅੱਛਾ।
ਨਾ ਉਹਦੇ 'ਚ ਜਵੀ ਯਾਰ ਕਣਕ 'ਚ,
ਠੀਕ ਠੀਕ ਆ।
ਕਣਕ ਵਿੱਚ ਇੱਕ ਸਰੋਂ ਆ।
ਹੂੰ ਹੂੰ। ਹੋਰ ਸੁਣਾ।
ਬਸ ਠੀਕ ਆ।
ਤੇਰਾ ਉਹ ਹਸਵੀਰ ਦੀ ਹੈ?
ਅੱਛਾ, ਪੂਰੀ ਲੱਦੀ ਤੀ।
ਹਾਂ, ਆਹ ਕੱਲ ਖੇਤ ਮਾ ਲੱਦ ਲਿਆ ਇਹ ਤਾਂ, ਫਿਰ ਕੁਛ ਹੋਰੇ ਲੈ ਕੇ ਪਾਏ ਤਾਂ ਬਾਕੀ।
ਐਂ ਲੱਗਦਾ ਜਿੱਕਣਾ ਹੀ ਨਾ ਅਹ, ਉੱਥੇ ਸਲਾਣੇ ਲਿਜਾਣਾ ਹੁੰਦਾ ਹਲੇ ਤਾਂ ਹੀ ਜ਼ਿਆਦਾ ਲੱਦਿਆ ਹੈ।
ਚਲਾਣੀ ਜਾਣਾ। ਹਾਂ ਹਾਂ। ਹੂੰ ਹੂੰ। ਹੋਰ ਤੂੰ ਦਿਖਿਆ ਸਵੇਰ ਮੈਂ ਤੈਨੂੰ ਵਿਆਹ ਤੇ ਖਿਲਾ ਲਿਆ ਆਉਣਾ ਤਾਂ।
ਬਸ ਠੀਕ ਆ। ਉਹ ਵਿਆਹ ਮੈਂ ਕੱਲ ਖਾ ਕੇ ਆਇਆ, ਮੈਂ ਗਿਆ ਨਕੋਦਰ।
ਕੱਲ ਕਿੱਥੇ ਜਾਇਆ ਤੂੰ? ਅੱਛਾ, ਨੇੜੇ ਤੇੜੇ ਨਾ ਜਾਈਂ ਕਿਤੇ।
ਹਾਂ, ਵਿਆਹ ਨਕੋਦਰ ਦਾ ਤਾਂ ਕੱਲ।
ਅੱਛਾ
ਹੋਰ ਆਲੂ ਲੱਗੇ ਤਿੰਨ ਚਾਰ ਘੰਟੇ।
ਅੱਛਾ, ਕਿਤੇ ਫੈਨ ਨਹੀਂ ਬੁਲਾਏ ਹੋਣੇ ਹੈ।
ਹਾਂ।
ਠੀਕ ਠੀਕ ਹੈ। ਹੁਣ ਤੂੰ ਨੇੜੇ ਨੇੜੇ ਤੇੜੇ ਕਿੱਥੇ ਖੜਦਾ ਹੁਣ ਤੂੰ?
ਹੈਂ, ਨਾ ਨਾ, ਜੇ ਬੁਲਾਉਂਦਾ ਫਿਰ ਜਾਣਾ ਪੈਂਦਾ ਨਾ।
ਹਾਂ ਹਾਂ ਹਾਂ, ਇਹ ਤਾਂ ਹੈ।
ਰੇ ਪਾ ਹੋ ਗਿਆ ਹੁਣ ਬਰਸੀਨ ਚ ਪਾ ਕੇ ਆਉਣਾ ਅੰਦਰ।
ਹਾਂ। ਨਾ ਨਾ, ਇੱਕ ਤਾਂ ਸਰੋਂ ਆ, ਇੱਕ ਕਣਕ ਆ, ਬਾਅਦ ਚ ਬੀਜੀ ਤੀ, ਉਹਨਾਂ ਚ ਪਾਉਣਾ ਹੈ।
ਅੱਛਾ, ਠੀਕ ਠੀਕ ਹੈ। ਚਲ ਪਹਿਲਾਂ ਮੀਂਹ ਕਰਕੇ ਮੈਦ ਨਹੀਂ ਦੀ ਹੈਗੀ ਅੱਜ, ਪਰ ਦਿਨ ਵਧੀਆ ਲੱਗ ਗਿਆ ਫਿਰ ਵੀ ਦੁਪਹਿਰੇ ਤੇ।
ਹਾਂ, ਚੱਲ ਮੇਰੇ ਜਮੀ ਨੂੰ ਪਾਣੀ ਲੱਗ ਗਿਆ ਇਹਨੂੰ।
ਨਹੀਂ ਧੁੱਪ, ਹਾਂ ਧੁੱਪ ਜੀ ਨਿਕਲ ਆਈ ਹੁਣ।
ਹੋਰ ਮੈਂ ਵਾਢਾ ਲਾ ਲੂੰਗਾ ਫਿਰ ਬਾਅਦ ਚ।
ਹਾਂ ਹਾਂ ਹਾਂ। ਹੋਰ ਸੁਣਾ ਗੱਲਬਾਤ ਕੋਈ?
ਬਸ ਠੀਕ ਹੈ ਵਧੀਆ। ਐਸੋਂ ਲੋਹੜੀ ਲੂੜੀ ਮਨਾਈਓ ਨੀ
ਮਨਾਉਂਗੇ ਬਾਅਦ ਚ ਮਨਾਉਂਗਾ ਮੈਨੂੰ ਮੈਂ ਤਾਂ।
ਕਿ ਬਾਅਦ ਚ ਮਨਾਉਣੀ? ਅੱਛਾ, ਇੱਕ ਆਹ ਭਾਈ ਉਰੇ ਉਹ ਵੀ ਪਿਆ ਨਾ।
ਹੂੰ। ਹਾਂ ਹਾਂ
ਹਾਂ, ਬਸ ਠੀਕ ਹੈ।
ਕੀ ਹਾਲ ਹੈ? ਹਾਂ,
ਇਹ ਖਾ ਕੇ ਆਇਆ, ਤੂੰ ਕਿਆ ਦੇਖੀ ਜਾਨਾ?
ਪਤਾ ਮਤਲਬ ਫੋਨ ਲਾ ਲਾ ਵਿਹਲਾ ਖੜਾ ਤਾਂ ਦੇਖਦਾ, ਮੈਂ ਦੇਖਦਾ ਹੋਰ
ਅੱਛਾ ਅੱਛਾ, ਆ ਛਾਨੇ ਛੋਨੇ ਜੀ ਪਾ ਲੈਂਦੇ ਹੁਣ, ਵਧੀਆ ਜੀ।
ਪਾਉਂਗੇ ਹਲੇ ਟਾਈਮ ਲੱਗਦਾ ਯਾਰ।
ਪਾਉਂਗੇ ਹਲੇ, ਮੀਂਹ ਨਹੀਂ ਪੈਂਦੇ ਹੈਗੇ,
ਹਾਂ।
ਹਾਂ,
ਮੀਂਹ ਪਏ ਤੇ ਪਾਉਂਗੇ।
ਅੱਛਾ, ਨਾ ਮੀਂਹ ਪੈ ਤਾਂ ਲਿਆ ਰਾਤ, ਇੰਨਾ ਤਾਂ
ਮੀਂਹ ਤਾਂ ਪਹਿਲਾਂ
ਹੂੰ ਹੂੰ।
ਮੀਂਹ ਪਿਆ।
ਮੀਂਹ ਖਤਮ ਹੋ ਲਿਆ ਸਾਲਾ ਪਸੀਨਾ ਵੱਢਿਆ ਤੇ ਵੱਢ ਲੈਂਦਾ ਪਸੀਨਾ,
ਹਾਂ ਵੀ
ਹਾਂ।
ਘਰੇ ਸਿੱਟ ਗਿਆ ਪਸੀਨੇ ਚ।
ਅਰੇ ਵੀਰ ਕੇ ਆਇਆ।
ਪੈਰ ਕੱਢਦਾ,
ਜਵੀ ਚ ਰਹਿ ਗਏ ਰੇ ਜਵੀ ਚ।
ਪੈਰ ਕੱਢਦਾ ਹਾਂ।
ਮੈਂ ਵੀ ਵੱਢਣ ਆਇਆ ਹੁਣ, ਦੇਖਦਾ ਵੱਢਦਾ ਆ ਕੇ।
ਤੇਰਾ ਤਾਂ ਇਹਦੇ ਇਹਦੇ ਚ ਨਹੀਂ ਕੱਢਣਾ ਹੈਗਾ।
ਅੱਛਾ, ਦੂਆਂ ਚ ਕਰਦਾ।
ਹੂੰ।
ਚੱਲ ਦੇਖੋ
ਅੱਛਾ, ਲੱਗੇ ਉੱਠਣ ਬਰਸੀਨ ਹੁਣ ਪਿੱਛੇ,
ਹੈਂ?
ਹੈ ਪਸੀਨ ਤਾਂ ਪੂਰੀ ਬਾੜ
ਬਰਸੀਨ ਪਿੱਛੇ ਲੱਗੇ ਉੱਠਣਾ ਹੁਣ।
ਬਰਸੀਨ ਤਾਂ ਹੋਰ
ਹੋਈ ਪਿੱਛੇ ਆ, ਬਾੜ ਸਿਰੇ ਲੱਗਦੀ ਲੱਗਦੀ ਪੂਰੀ ਹੋ ਜਾਣੀ ਚੱਲ ਉਹ
ਹਾਂ ਹਾਂ, ਹੋ ਜਾਣੀ
ਹੁਣ ਲਾ ਹੋਰ
ਸਾਲੀ ਸਿਰੇ ਲੱਗਣੀ ਆ।
ਹੋ ਜਾਣੀ।
ਨਾ ਬਾਹਰ ਤਾਂ ਹੋ ਗਈ ਤਾਂ ਰੇਹ ਪਿਆ ਹੋਇਆ ਇਹਦੇ ਚ ਢੇਰ ਦਾ।
ਹਾਂ ਹਾਂ,
ਪੂਰਾ ਪੂਰੀ ਬਾੜ ਹੈ।
ਹਾਂ।
ਨਾਲੇ ਉਹਨੂੰ ਧੁੱਪ ਵੀ ਲੱਗੀ ਲੱਗਣ ਹੁਣ ਖੇਤਾਂ ਨੂੰ।
ਇਹ ਤਾਂ ਧੁੱਪ ਵੀ ਲੱਗ ਗਈ, ਮੌਸਮ ਦਾ ਵੀ ਫਰਕ ਪੈ ਗਿਆ
ਹੋਰ ਹੋਰ
ਹਾਂ ਹਾਂ।
ਹੈ ਕਿ ਨਹੀਂ?
ਹੋਰ ਬਸ ਠੀਕ।
ਹੋਰ ਮੈਂ ਵਧੀਆ
ਹਾਂ।
ਨਿੰਮਾ ਵਿਆਹ ਖਾ ਕੇ ਗੱਲ ਕਹਿੰਦਾ ਨਕੋਦਰ,
ਹਾਂ, ਨਕੋਦਰ।
ਮੋ ਲੰਬੇ ਡੂਲਾ ਮਾਰਾ ਦੋ ਫਿਰ।
ਲੰਬੇ ਟੂਰਾਂ ਪਰ ਇਹ
ਤਿੰਨ ਘੰਟੇ ਲੱਗ ਗਏ, ਤਿੰਨ ਆਉਣ ਦੇ ਲੱਗ ਗਏ।
ਹਾਂ, ਪਰਸੋਂ ਖਾ ਗਿਆ ਕਿ ਰਾਤ?
ਕੱਲ
ਕੱਲ
ਕੱਲ ਦਿਨ ਦਿਨ।
ਵੈਸ਼ਨੂੰ ਵਿਆਹ ਤਾ।
ਅੱਛਾ,
ਭਾਈ ਠੀਕ ਹੈ। ਪਰਸੋਂ ਟੈਟ ਤਾਂ ਹੈ, ਪਰਸੋਂ ਚੌਥੇ ਟੈਟ ਦਾ ਮੈਨੂੰ ਲੱਗਿਆ ਪਤਾ ਕਿ ਪਰਸੋਂ ਚੌਥੇ ਟੈਟ ਤਾਂ ਪਿਆ, ਹੁਣ ਕੱਲ ਬੈਸ਼ ਹੁੰਦਾ ਹੈ
ਹੈਂ? ਨਹੀਂ ਨਹੀਂ। ਹੈਂ? ਨਾ ਨਾ, ਮੈਂ ਤਾਂ ਟਾਈਟ ਪਿਆ ਗਏ ਨਹੀਂ।
ਗਿਆ ਆਤਾ ਹੈ, ਮੈਨੂੰ ਪਤਾ ਲੱਗ ਗਿਆ
ਨਾ ਨਾ, ਉਹ ਨਹੀਂ ਨਹੀਂ, ਮੈਂ ਹੋਰ ਪਾਸੇ ਨਹੀਂ ਵਿਆਹ ਚ ਗਿਆ।
ਹੋਰ ਪਾਸੇ ਟੈਟ ਹੋ ਗਿਆ।
ਨਾ ਨਾ, ਮੈਂ ਟਾਈਟ ਹੀ ਨਹੀਂ ਤਾਂ।
ਆ
ਉਹ ਸੈੱਟ ਜਾਂਦਾ,
ਟੈਟ ਨਹੀਂ ਹੈਗਾ।
ਉਹਦਾ ਇੱਕ ਵਾਰੀ ਬ- ਬੰਦਾ ਆਇਆ ਉਹਦਾ ਕੈਨੇਡਾ ਤੇ, ਉਧਰ ਤੇ
ਸੈੱਟ ਜਾਂਦਾ ਹੋ ਗਿਆ।
ਅੱਛਾ, ਤਾਂ ਟੈਟ ਹੋ ਗਿਆ।
ਟੈ ਉਧਰ ਟਾਈਟ ਤੇ ਅਸੀਂ।
ਮੈਂ ਠੀਕ ਹੈ, ਠੀਕ ਹੈ।
ਹਾਂ।
ਮੈਂ ਕਦੇ ਵਿਆਹ ਤੇ ਟੈਟ ਹੋ ਗਿਆ।
ਨਾ ਨਾ, ਵਿਆਹ ਚ ਨਹੀਂ ਪੀਂਦਾ ਹੈਗਾ ਮੈਂ।
ਠੀਕ। ਨਾਲੇ
ਹੋਰ ਵਧੀਆ।
ਹਾਂ, ਵਧੀਆ।
ਯਾਰ ਬਿੰਦਰ ਨੇ ਵੀ ਭਾਈ ਬੱਕਰੀਆਂ ਰੱਖ ਲਿਆ ਹੁਣ,
ਕਿ ਨਾਲੇ ਮਾੜੀ ਮੋਟੀ। ਹਾਂ, ਬੱਕਰੇ ਰੱਖ ਲਏ ਨੇ।
ਭਾਈ ਫਾਇਦਾ ਇਹਦੇ ਚ,
ਬੱਕਰੀਆਂ ਚ ਫਾਇਦਾ ਇਹ ਵੀ ਵਧੀਆ ਨਾ, ਸਾਲੇ ਸਾਲ ਘਟਣਗੇ ਅਗਲੇ ਹੀ ਫੁੱਲੇ ਰਹੂਗੇ।
ਦੁੱਧ ਪੀਣੇ ਨੂੰ ਜਦ ਮਰਜੀ ਚੋ ਕੇ ਪੀ ਲੈ। ਹੋਰ ਉਹਦਾ ਗੱਲ
ਲੈ ਸੂਆ ਵੀ ਦੇਤਾ ਕੋਈ,
ਹੈ
ਹੈ।
ਸੂਆ ਵੀ ਦੇਤਾ ਕੋਈ।
ਨਾ ਸੋਹਣਿਆ ਵਾਧਾ ਤਾਂ ਨਹੀਂ ਆਏ ਤਾਂ ਨਹੀਂ ਹੈਗਾ।
ਅੱਛਾ, ਹਾਂ ਹਾਂ, ਇਹ ਤਾਂ ਹੈ।
ਹੁਣ ਦੋ ਦੋ ਦੇ ਦੇਣੇ ਛਲਾਰੂ ਉਹਨਾਂ ਨੇ,
ਠੀਕ ਹੈ।
ਕਾਇਆ ਹੁਣ ਕਾਇਆ
ਕਿੰਨੇ ਹੋ ਜਾਣੇ ਹੈ? ਦੋ ਬੱਕਰੀਆਂ ਹੀ ਆਲੇ।
ਹੁਣ ਦੋ।
ਹਲੇ ਬੱਕਰੀ ਆ ਜਾਂ ਬਾਅਦ ਜਿਹੜੇ ਤਾਂ ਬਹੁਤ ਵੱਧਦਾ ਇਹਦਾ ਤਾਂ।
ਹਾਂ। ਹੋਰ
ਹਾਂ ਹਾਂ, ਤੇ ਵਧੀਆ ਹੌਲੀ ਹੱਥ ਖੁੱਲ ਜਾਣਾ।
ਹੂੰ ਹਲੇ ਠੰਡ ਠੁੰਡ ਵੀ, ਗਰਮੀ ਯਾਰ ਗਰਮੀ ਇਹ ਜ਼ਿਆਦਾ ਮੰਨਦੀ ਆ
ਹੋਰ
ਹਾਂ।
ਇਹ, ਬਹੁਤ ਗੌਰ ਰੱਖਣੀ ਪੈਂਦੀ ਨਾ ਇਹਦੀ।
ਹਾਂ।
ਇਹ ਗਰਮੀ ਵੀ ਜ਼ਿਆਦਾ ਮੰਨਦੀ, ਠੰਡ ਵੀ ਜ਼ਿਆਦਾ ਮੰਨਦੀ।
ਨਾ ਅਸੀਂ ਤਾਂ ਬਾਈ ਗੌਰ ਅੰਦਰ ਤੇ ਬਾਹਰ ਕੱਢਦੇ ਨਹੀਂ, ਹੁਣ ਕੱਢੀਆਂ ਧੁੱਪਾਂ 'ਚ ਮਾੜੀ ਮੋਟੀ।
ਹੂੰ।
ਨਾ ਨਾ ਠੀਕ ਹੈ, ਆਪਣੇ ਵਰਗੇ ਹੀ ਹੈ ਕੰਮ,
ਲਾ ਹੋਰ।
ਹਾਂ ਹਾਂ,
ਹੈ ਕਿ ਨਹੀਂ?
ਮੈਂ ਤਾਂ ਨਿੰਮੇ ਨੂੰ ਕਿਹਾ ਤਾ, ਮੈਂ ਤੁਹਾਨੂੰ ਵਿਆਹ ਖੜਾ ਲਿਆਉਣਾ ਤਾਂ ਦਿਖੇ ਨਹੀਂ ਹੈਗਾ ਅੱਜ ਇਹ ਮੈਨੂੰ ਉਰੇ।
ਹੋਰ ਯਾਰ।
ਮੈਂ ਰਾਤ ਖਾ ਕੇ ਆਇਆ ਵਿਆਹ, ਰਾਤ ਹੀ ਆਏ ਆ।
ਹੂੰ
ਕੈ ਵਜੇ ਆਏ ਫਿਰ? ਹਨੇਰੇ ਹੋਏ ਆਏ ਹੋਣੇ।
ਅਸੀਂ ਆ ਗਏ ਜਣੀ ਆ ਤਾਂ ਗਏ ਤੇ ਸਾਜਰੇ, ਫਿਰ ਤੈਨੂੰ ਪਤਾ ਹੀ ਹੈ ਫਿਰ ਬੈਜ ਨੂੰ ਵਿਆਹ ਤੈਨੂੰ ਬਾਅਦ ਚ ਫਿਰ।
ਹਾਂ, ਇਹ ਤਾਂ ਹੈ।
ਬਾਅਦ ਚ ਮੈਂ ਕੌੜਾ ਮੂੰਹ ਤਾਂ ਉਹ ਕਰਦੇ ਹੀ ਆ, ਮੈਂ ਨਹੀਂ ਕਰਿਆ ਜਾਨੀ ਉਹ ਬੰਦੇ ਦਾ।
ਹਾਂ, ਠੀਕ ਹੈ।
ਆ ਲੱਗ ਗਿਆ ਮੂੰਹ ਚੜ ਕੇ ਬੋਲੂਗਾ ਅਰੇ ਬੋਲੂਗਾ, ਖੜ ਜਾ।
ਨਹੀਂ ਨਹੀਂ ਨਹੀਂ, ਮੈਂ ਨੀ ਉਹ ਕਰਿਆ। ਮੈਨੂੰ ਇੰਨਾ ਲਾਲਚ ਥੋੜੀ ਹੈ ਇਹ ਚੀਜ਼ ਦਾ, ਆਪਾਂ ਨੂੰ ਯਾਰ ਕੋਈ ਉਹ ਨਹੀਂ ਹੈਗਾ।
ਹੂੰ ਹੂੰ, ਨਾ ਠੀਕ ਹੈ।
ਨਾ ਨਾ ਠੀਕ ਹੈ, ਫਾਇਦਾ ਵੀ ਨਹੀਂ ਹੈ ਕੋਈ,
ਹਾਂ,
ਹਾਂ ਹਾਂ, ਅਸੀਂ ਵੀ ਤਾਂ ਦੇਖ ਲੈ ਵਿਆਹ ਜਾ ਕੇ ਆਏ ਆ ਜਮੇ।
ਠੀਕ ਨਹੀਂ ਗੱਲ। ਇਹ ਤਾਂ ਰੂੜਾ ਵੀ ਵੇਚਤਾ ਨਹੀਂ ਮੈਂ।
ਅਸੀਂ ਵੇਚ ਕੇ ਹੋਰ ਲੈ ਲਿਆ ਤਾ, ਅਸੀਂ ਫੂਲ ਤੇ ਲਿਆਏ ਤੇ।
ਅੱਛਾ, ਉਹ ਵੇਚਤਾ, ਹੋਰ ਲੈ ਲਿਆ ਹੁਣ।
ਹਾਂ, ਉਹ ਲੋਟ ਜਾਂ ਨਹੀਂ ਤਾਂ ਹੈਗਾ।
ਠੀਕ ਹੈ ਠੀਕ ਹੈ। ਸਾਲੇ ਇਹ ਊਂ ਲੋਟ ਆ ਕੱਖ ਕੁੱਖ ਬੀਜਣੇ ਨੂੰ ਬਾਈ ਇਹ।
ਹਾਂ,
ਹਾਂ ਹਾਂ।
ਜਿਹੜਾ ਹੁਣ ਸਾਰਾ ਸਮਾਨ ਖਿੱਚਣਾ ਪੈਂਦਾ ਨਹੀਂ, ਤਵੀਆਂ ਘੜੀ ਤੇ ਫਾਲੇ ਘੜੀ ਤੇ ਇੱਕ ਵਾਰੀ ਉਹ ਕੰਮ ਜਾਂ ਨਿਬੇੜ ਹੁੰਦਾ ਬਸ।
ਲਾਹੌਰ ਬਾ ਉਹੀ ਤਾਂ ਗੱਲ ਇੱਕ ਤਾਂ ਬੜੀ
ਨਾ ਸੁਹਾਗੇ ਦੀ ਲੋੜ, ਨਾ ਤਵੀਆਂ ਦੀ ਲੋੜ,
ਹੂੰ ਹੂੰ ਹੂੰ।
ਨਹੀਂ, ਉਹੀ ਇੱਕਣੀ ਹੋਰ ਨਹੀਂ ਤਾਂ ਇੱਥੇ ਬੀਜੀ ਜਵੀ ਜੁਬੀ ਸਾਰੇ ਤਿੰਨ ਚਾਰ ਚੀਜ਼ਾਂ ਲਿਜਾਣੀਆਂ ਪੈਣੀਆਂ।
ਨਾ ਫਾਲਿਆਂ ਦੀ। ਉਹੀ ਗੱਲ ਆ, ਜਿਹੜਾ ਇੱਕ ਵਾਰੀ ਨਿਬੜ ਜਾਂਦਾ। ਕੱਖ ਕੰਨੇ ਤਾਂ ਬਹੁਤ ਚਾਹੀਦੀ ਬਹੁਤ ਹੈ ਕਿ ਨਹੀਂ?
ਹੋਰ ਹੂੰ, ਉਹੀ ਤਾਂ ਗੱਲ।
ਹੂੰ। ਮੈਨੂੰ ਤਾਂ ਐਂ ਤਾਂ ਵੀ ਰਾਤ ਜਿਹੜਾ ਮੀਂਹ ਤਿੰਨ ਵਜੇ ਪੈਣ ਲੱਗਿਆ ਬਿੰਦਰ ਇਹ ਗੱਗਾ ਮੰਨਦਾ ਨਹੀਂ।
ਹਾਂ, ਸਵੇਰੇ ਤਿੰਨ ਕੁ ਵਜੇ। ਨਹੀਂ ਨਹੀਂ, ਤਿੰਨ ਵਜੇ ਲੱਗ ਗਿਆ ਪੈਣ।
ਬਾਪੂ ਮੇਰਾ ਬਾ- ਬਾਪੂ
ਮੈਂ ਕਿਹਾ ਤਿੰਨ ਵਜੇ ਮੀਂਹ ਪੈਣ ਲੱਗਿਆ, ਬਾਰਾਂ ਵਜੇ ਉਤਰਿਆ, ਕਿੰਨੀਆਂ ਮੋਟ ਮੋਟੀਆਂ।
ਹਾਂ, ਨਹੀਂ, ਚਾਰ ਵਜੇ ਪੂਰੀ ਜ਼ੋਰ ਕੇ ਲਾ ਗਿਆ ਤਾ ਨਾ।
ਮੇਰਾ ਬਾਪੂ ਪੈਂਦਾ ਨਾ, ਉਹ ਕਹਿੰਦਾ ਬਾਰਾਂ ਵਜੇ ਉਤਰੇ ਆਏ ਆਓ ਜਾ।
ਬਾਰਾਂ ਵਜੇ ਉਤਰਿਆ, ਬਾਰਾਂ ਵਜੇ ਉਤਰ ਕੇ ਬੰਦ ਹੋ ਗਿਆ ਇਹ।
ਮਾੜੀ ਮੋਟੀ ਭੂਰ ਜੀ ਤੀ। ਹਾਂ
ਹਾਂ,
ਫਿਰ ਮਾੜਾ ਮੋਟਾ ਕਿਤੇ ਆ ਗਿਆ, ਮਾੜਾ ਮੋਟਾ ਉਹ ਨਹੀਂ ਜਿਹੜਾ ਮਾੜੇ ਮੋਟੇ ਕਿੰਨੀਆਂ ਗਿਰ ਗਈਆਂ।
ਮਾੜੀ ਮੋਟੀ ਗਿਰਦੀ ਹੋਣੀ ਆ।
ਹਾਂ, ਇਹ ਜਿਹੜਾ ਝੜੀ ਲੱਗੀ ਤਿੰਨ ਵਜੇ ਲੱਗੀ ਹੈ ਥੱਲੇ।
ਹਾਂ, ਉਹ ਤੇ ਬਾਅਦ ਹੀ ਲੱਗੀ ਆ। ਮੈਂ ਮੈਂ ਗੋਹਾ ਚਕਾਇਆ ਜਦ ਤੇ ਜਦ ਹੈ ਘੱਟ ਤਾ।
ਹਾਂ ਹਾਂ, ਜਾਂ ਪਾਠੀਏ ਲੱਗੇ ਵੇ ਤੇ ਪੂਰਾ ਸੀਨ ਦਾ ਪਾਣੀ
ਹਾਂ ਹਾਂ, ਪਾਪਾ
ਹਾਂ,
ਗਿਰਦਾ ਤਾ ਤਿੰਨ ਕੁ ਵਜੇ।
ਕਹਿੰਦਾ ਮੈਂ ਪੌਣੇ ਪੌਣੇ ਚਾਰ ਗੁਰਦੁਆਰੇ ਤੇ ਆਏ ਆ, ਕਹਿੰਦਾ ਮੈਨੂੰ ਭਿਉਂ ਤਾਂ ਐਨ ਜ਼ੋਰ ਕੇ ਉਤਰਿਆ ਆ।
ਹਾਂ, ਆਹੋ, ਫਿਰ ਉਹਤੇ ਬਾਅਦ ਤਿੰਨ ਕੁ ਵਜੇ ਲੱਗਿਆ ਪਿਆ ਪੈਣ ਇਹ, ਫੇਰ ਨਹੀਂ ਰੁਕਿਆ ਇਹ ਨੌ ਵਜੇ ਸਹੀ, ਫਿਰ ਰੁਕਣੇ ਗਿਰ ਗਿਆ।
ਹਾਂ ਹਾਂ, ਫੇਰ ਨਹੀਂ ਰੁਕਿਆ।
ਪਹਿਲੇ ਮੀਂਹ ਜਿੰਨਾ ਹੀ ਹੋ ਗਿਆ ਜਿੰਨਾ ਪਹਿਲਾ ਮੀਂਹ ਹੋਇਆ ਤਾ ਨਾ।
ਹਾਂ ਹਾਂ, ਵਧੀਆ ਹੋ ਗਿਆ ਯਾਰ। ਹੁਣ ਅੱਛਾ ਨਿਖਰ ਵੀ ਗਿਆ, ਦੇਖ ਲੈ ਹੁਣ।
ਜਿਹੜਾ ਉਹ ਕਹਿੰਦਾ ਛੱਬੀ ਸਤਾਈ,
ਚਾਹੇ ਹੁਣ ਨਹੀਂ ਚਾਹੀਦਾ ਯਾਰ, ਨਹੀਂ ਕਣਕਾਂ ਦਬਾ ਦੂਗਾ।
ਹਾਂ, ਹੁਣ ਸਾਫ਼ ਹੋ ਗਿਆ।
ਜਿਹੜਾ ਸਤਾਈ ਨੂੰ ਮੀਂਹ ਪਿਆ,
ਹੁਣ ਪਾਣੀ ਤੇ ਖੜੇ ਮੰਡ ਕਿੰਨੇ ਨਹੀਂ ਗਿਆ।
ਨਹੀਂ।
ਜਿਹੜਾ ਸਤਾਈ ਤਰੀਕ ਨੂੰ ਪਿਆ, ਉਹ ਮੀਂਹ ਪਿਆ ਉੱਕਣ ਦਾ।
ਹਾਂ, ਉੱਕਣੀ ਪਿਆ ਹੈ, ਰਸਮਾ ਪਿਆ
ਹਾਂ, ਹੂੰ,
ਮੰਡ ਕੇ ਨਹੀਂ ਮੇਤੇ ਵੀ ਨਹੀਂ ਜਾ ਹੋਇਆ।
ਉਦਣ ਜੋਗੇ ਬਾਈ ਦੇ ਸੱਟ ਵੱਜੀ ਆ ਸਤਾਈ ਤਰੀਕ ਨੂੰ ਇਹ
ਅੱਛਾ।
ਕਿਤੇ
ਅਹ ਜੋਗੇ ਬਾਈ ਪਰ ਉਹ ਟਰੈਕਟਰ ਚੜ ਗਿਆ, ਇੰਨਾ ਇੰਨਾ ਚੜ ਗਿਆ ਉਹਦੇ ਪਰ ਖੁੱਲਾ ਟਾਇਰ ਸਾਡੇ ਮੂਹਰੇ ਹੀ ਹੋਇਆ ਤਾ।
ਹਾਂ ਹਾਂ ਹਾਂ, ਸਵਾ ਨੂੰ ਹੈ।
ਲੈ ਲੱਤ 'ਤੇ ਚੜਿਆ ਕਿ ਪੈਰ 'ਤੇ?
ਪੈਰ ਪਰ।
ਉਰੇ ਤੇ ਗਿੱਟੇ ਤੇ ਇੱਥੇ ਤੱਕਰ ਅਹ ਝੱਲ ਗਿਆ, ਉਹ ਤਕੜੇ ਕਰਕੇ ਝੱਲ ਗਿਆ।
ਵਾਹ,
ਇਹ ਤਾਂ ਪੰਮਾ ਤਾਂ ਗਿਰ ਲਿਆ ਤਾਂ ਹੋ ਗਿਆ ਨਾ ਪਤਾ।
ਉਹਦੇ ਬਾਅਦ ਬੰਮਾ ਗਿਰ ਲਿਆ ਫਿਰ।
ਅਸੀਂ ਘਰਾਂ ਕੇ ਦੱਸਿਆ, ਉਹ ਕੁਛ ਨਹੀਂ ਹੋਇਆ, ਕੁਛ ਨਹੀਂ।
ਹੂੰ
ਅਸੀਂ ਗੱਡੀ 'ਚ ਬਿਠਾਲ ਕੇ ਲਿਆਏ ਘਰਾਂ ਤਾਰਿਆ ਤੇ ਜਦ ਤਾਂ ਤੁਰ ਕੇ ਆਪ ਬਾਂਹ ਤੇ ਫੜ ਕੇ ਤੁਰਦਾ ਤਾਂ ਉਹ ਤੇ ਬਾਅਦ ਤੱਤੇ ਕੋ ਤਾਂ ਤੁਰੀ ਗਿਆ।
ਨਾ ਉਹ ਊਂ ਤੁਰਨ ਤੁਰਦਾ ਤਾਂ ਆ ਫਿਰ ਤਕਲੀਫ ਹੋਣੀ ਉਹਦੇ ਬਾਅਦ। ਹਾਂ, ਉਹ ਫਿਰ ਤਕਲੀਫ ਹੋ ਗਈ ਹੁਣ।
ਜਦ ਫਿਰ ਬਾਅਦ ਚ ਹੋ ਗਿਆ, ਆ ਕੇ ਘਰ ਆ ਕੇ ਦੱਸਿਆ, ਕੁਛ ਨਹੀਂ ਕੁਛ ਨਹੀਂ।
ਹੂੰ ਹੂੰ।
ਮੈਂ ਕਿਹਾ ਤੂੰ ਦੱਸੇ ਸੱਚ ਦੱਸ ਵੀ ਕਿੱਕਣਾ ਹੋਇਆ।
ਉਹ ਫ੍ਰੈਕਚਰ ਹੋਏ ਮਾੜੀ ਜੀ।
ਮੈਂ ਕਿਹਾ ਉਹਨੂੰ ਦੱਸਿਆ ਮੈਂ ਭਤੀਜੇ ਨੂੰ, ਉਹਦੇ ਨੂੰ, ਮੁੰਡੇ ਨੂੰ, ਮੈਂ ਵੀ ਇੱਕਣ ਕਣਾ ਗਿਰੇ ਹੋਏ ਆ।
ਹੂੰ ਹੂੰ
ਤੇ ਉਹ ਫਿਰ ਲੈ ਗਏ, ਉਹਨਾਂ ਨੇ ਦੇਖਿਆ, ਫਿਰ ਉਹ ਪਲਾਸਟਰ ਕਰ ਲਵਾ ਕੇ ਲਿਆ।
ਹਾਂ ਹਾਂ।
ਵਾਹ, ਮਾੜਾ ਫ੍ਰੈਕਚਰ ਸੀ।
ਹਾਂ
ਹੂੰ ਹੋਰ ਵਧੀਆ।
ਹਾਂ ਹਾਂ, ਉਧਰ ਇਹ ਪਾ ਕੇ ਆਉਣਾ ਕਣਕ ਚ ਯਾਰ।
ਅੱਛਾ,
ਹੁਣ ਹੁਣ ਪਾ ਕੇ ਆਉਣਾ
ਹਾਂ, ਤੇ ਹੋ ਹੀ ਗਿਆ ਪਿਆ ਪਿਆ ਰੇ ਉੱਥੇ ਹੀ ਰੱਖਿਆ ਪਿਆ।
ਨਾ ਨਾ, ਵਧੀਆ ਪਾਇਆ।
ਮੈਂ ਫਿਰ ਠੀਕ ਆ, ਫਿਰ ਤਾਂ ਪਾਇਆ ਤੈਂ ਕਿਹੜਾ ਫਿਰ ਹੁਣ ਲਿਬੜਿਆ ਪਤਾ ਹੈਗਾ ਹੀ ਹੈ।
ਹੂੰ, ਹੋਰ
ਮੈਂ ਵੀ ਹੁਣ ਕੰਡਾਈ ਕਰਨਾ, ਮੈਂ ਤੂੜੀ ਦੀ ਪੰਡ ਪਾ ਲਈ,
ਮੈਂ ਤਾਂ ਕਾਕਣ ਦਾ ਨਿਬੇੜਿਆ
ਹੂੰ ਹੂੰ।
ਮਸ਼ੀਨ ਵੱਢਣਾ ਐਨੇ ਨੂੰ ਬਿੰਦਰ ਨੂੰ ਫੇਰ ਰੁੱਕਾ ਮਾਰ ਲਵੀਂ ਚਕਾ ਦੇ।
ਪਿਆ,
ਆ
ਕਾਕਣ ਦਾ ਕਰਿਆ ਪਿਆ, ਪਾਏ ਪਏ ਡੰਗਰਾਂ ਨੂੰ।
ਨਾ ਨਾ ਠੀਕ ਆ, ਹੋਰ ਕੀ, ਚੱਲ ਦੇਖੀਏ ਹੁਣ।
ਇੱਧਰ ਇੱਧਰ ਦੇਖ, ਮਾਸੜ ਨੇ ਤਾਂ ਆਪੇ ਲੱਦ ਲਈ।
ਹਾਂ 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 ਹਾਂ, ਮਾਸੜ ਦਬਦਾ
ਕਰਦਾ ਮਾਸੜ
ਉਹ ਤਾਂ ਹੈ।
ਕਿੱਥੇ।
ਹਾਂ, ਮਾਸੜ ਦਾ ਆਪਦਾ ਹੈ।
ਹਾਂ,
ਭੋਗ ਖਾਦਾ, ਉਹ ਖਾਦਾ ਪਿਆ ਹੋਣਾ, ਵਿਆਹ ਖਾਦਾ ਪਿਆ ਹੋਣਾ, ਵਿਆਹ ਖਾਦਾ ਪਿਆ ਹੋਣਾ।
ਇਹ ਤਾਂ ਖੁਸ਼ੀ ਉਹਨੂੰ
ਇਹ ਨਹੀਂ ਗਿਆ।
ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਤੱਕ ਤੀ।
ਚੱਲ।
ਸਤਿ ਸ੍ਰੀ ਅਕਾਲ ਜੀ।